ਹਾਂਜੀ ਮੈਡਮ ਜੀ, ਕੀ ਨਾਂ ਜੀ ਆਪਣਾ?
ਹਾਂਜੀ, ਸ਼ਰਨਜੀਤ ਕੌਰ ਮੇਰਾ ਨਾਂ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਹਾਂਜੀ, ਅਸੀਂ ਇੱਥੇ ਬਾਈਪਾਸ ਰਾਮਨਗਰ 'ਚ ਰਹਿੰਦੇ।
ਹਾਂਜੀ, ਕੀ ਗੱਲ ਹੋਈ ਹੈ ਜੀ?
ਗੱਲ ਇਹ ਹੋਈ ਭਾਜੀ, ਰਾਤ ਨੂੰ ਅਸੀਂ 2-2:30 ਵਜੇ ਮੈਂ ਉੱਠੀ ਹਾਂ, 2:30 ਵਜੇ ਦਾ ਟਾਈਮ ਆ, ਬੇਟੇ ਨੂੰ ਮਿਲਕ ਦਿੰਦੀ ਪਈ ਆ ਅਤੇ ਮੈਂ ਅਚਾਨਕ ਦੇਖਿਆ ਵੀ ਸਾਡਾ ਦਰਵਾਜ਼ਾ ਖੁੱਲ੍ਹਾ ਪਿਆ ਵਾ। ਦਰਵਾਜ਼ਾ ਖੁੱਲ੍ਹਾ ਆ ਅਤੇ ਮੈਂ ਝਾਤੀ ਮਾਰੀ ਆ ਵੀ ਦਰਵਾਜ਼ੇ 'ਚੋਂ ਅਸਕਰ ਵੀ ਮੈਂ ਤਾਂ ਲੋਕ ਕਰਕੇ ਸੁੱਤੀ ਹੋਈ ਹਾਂ ਅਤੇ ਅੰਦਰ ਕੌਣ ਚਲਾ ਗਿਆ ਆ।
ਹੂੰ
ਮੇਰੇ ਹਸਬੈਂਡ ਵੀ ਸੁੱਤੇ ਹੋਏ ਆ ਅਤੇ ਮੈਂ ਵੇਖਿਆ ਵਾ ਅਤੇ ਉਨੀ ਦੇਰ ਨੂੰ ਬੰਦਾ ਨੀਵੇਂ ਲੱਕ ਹੋ ਕੇ ਅਤੇ ਉਹ ਸਾਡੇ ਰੂਮ 'ਚੋਂ ਨਿਕਲਦਾ ਪਿਆ ਬਾਹਰ। ਹਾਂਜੀ।
ਤੇ ਤੁਸੀਂ ਮੌਕੇ 'ਤੇ ਫੜਿਆ ਨਹੀਂ ਇਹਨੂੰ?
ਮੌਕੇ 'ਤੇ ਫੜਿਆ ਨਹੀਂ, ਮੈਂ ਮਤਲਬ ਚਲਾਈ ਆ ਉਹਨੂੰ ਵੇਖ ਕੇ ਅਤੇ ਉਨੀ ਦੇਰ ਨੂੰ ਮੇਰੇ ਹਸਬੈਂਡ ਉੱਠੇ ਆ, ਉੱਠ ਕੇ ਇਹਨਾਂ ਨੇ ਅਤੇ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਨੀ ਦੇਰ ਨੂੰ ਉਹ ਨਿਕਲ ਗਿਆ।
ਹੂੰ। ਕਿੰਨੇ ਬੰਦੇ ਸੀ ਜੀ ਉਹ?
ਸਰ, ਉਹ ਇਕੱਲਾ ਹੀ ਬੰਦਾ ਸੀ, ਉੱਪਰ 'ਤੇ ਇਕੱਲਾ ਹੀ ਆਇਆ।
ਤੇ ਉਸ ਤਰ੍ਹਾਂ ਜਿਹੜੀ ਕੋਈ ਸੀਸੀਟੀਵੀ ਵਿੱਚ ਕੋਈ ਬਾਹਰ ਕੋਈ ਨਜ਼ਰ ਆਈ ਹੋਵੇ ਉਹਦੇ ਵਿੱਚ ਕੋਈ?
ਹਾਂ, CCTV 'ਚ ਅਸਲ 'ਚ ਉਹ ਇਕੱਲਾ ਹੀ ਆਉਂਦਾ ਪਿਆ ਹੈ, ਹੋ ਸਕਦਾ ਲਾਂਭੇ ਕਿਤੇ ਉਹਨਾਂ ਖਿਲਾਰੇ ਹੋਣ ਅਤੇ ਉਹ ਨਹੀਂ ਅਸੀਂ ਵੇਖਿਆ ਹੈਗਾ।
ਆਈਡੀ ਥੱਲੇ ਰੱਖੋ।
ਹਾਂਜੀ।
ਕੋਈ ਪਤਾ ਲੱਗਾ ਕਿੱਥੋਂ ਦਾ ਬੰਦਾ ਸੀ ਕੁਛ ਕਿਸ?
ਨਹੀਂ ਸਰ, ਕੁਛ ਨਹੀਂ ਪਤਾ ਲੱਗਾ।
ਕਿੰਨੇ ਕੁ ਦਾ ਨੁਕਸਾਨ, ਕੀ ਕੀ ਚੋਰੀ ਕਰਕੇ ਲੈ ਗਿਆ ਉਹ?
ਨੁਕਸਾਨ ਮੇਰੇ ਬੇਟੇ ਦੀਆਂ ਚੈਨੀਆਂ ਸੀ ਚਾਰ ਅਤੇ ਚਾਂਦੀ ਦੀਆਂ, ਨਾਲ ਹੀ ਕੜੇ ਸੀ ਅਤੇ ਸਾਡੇ ਪੈਸੇ ਸੀ, ਕਮੇਟੀ ਸੀ ਮੈਂ ਜੋੜ ਕੇ ਰੱਖੀ 30,000 ਰੁਪਇਆ, ਅਤੇ ਉਹ ਸਾਡਾ ਸਭ ਕੱਢ ਕੇ ਲੈ ਗਿਆ।
ਹਾਂਜੀ। ਹੂੰ। ਟੋਟਲ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ?
ਟੋਟਲ 50,000 'ਚ।
50,000 ਦਾ ਨੁਕਸਾਨ।
ਹਾਂਜੀ ਹਾਂਜੀ।
ਅੱਛਾ ਜੀ। ਤੇ ਕੋਈ ਮੂੰਹ ਤੇ ਕਵਰ ਵਗੈਰਾ ਕੀਤਾ ਸੀ ਉਹਨੇ ਕਿ ਨਹੀਂ?
ਕਵਰ ਕੁਛ ਨਹੀਂ, ਬਸ ਉਹਨਾਂ ਨੇ ਨਾ ਸਿਰ 'ਤੇ ਬੱਧਾ ਹੋਇਆ ਪਰਨਾ ਵਾਈਟ ਕਲਰ ਦਾ, ਵਾਈਟ ਕਲਰ ਦੀ ਟੀ-ਸ਼ਰਟ ਪਾਈ ਆ ਅਤੇ ਗ੍ਰੇ ਕਲਰ ਦਾ ਪਜਾਮਾ ਅਤੇ ਪੈਰੀ ਚੱਪਲ ਆ, ਇਹ ਮੈਂ ਵੇਖਿਆ ਹੋਇਆ ਉਹਨਾਂ ਨੂੰ।
ਹੂੰ ਹੂੰ। ਕੋਈ ਨਸ਼ੇ ਦਾ ਆਦੀ ਲੱਗਦਾ ਸੀ ਕਿ
ਹੋ ਸਕਦਾ ਨਸ਼ੇਦਾਰ ਹੀ ਹੋਵੇ, ਕਿਉਂਕਿ ਉਹਨਾਂ ਦੀ ਹਾਈਟ ਮੇਰੇ ਹਸਬੈਂਡ ਵਾਂਗੂ ਲੰਬੇ ਸੀ ਅਤੇ ਪਤਲੇ ਵੀ ਸੀ ਅਤੇ ਮਤਲਬ ਠੀਕ ਠਾਕ।
ਹੂੰ। ਕਿੰਨੀ ਕੁ ਉਮਰ ਲੱਗਦੀ ਸੀ ਜੀ ਉਹ?
ਉਮਰ ਹੈ ਹੀ 30-32 ਸਾਲ 'ਚ ਹੀ, ਇੰਨੀ ਕੁ ਏਜ 'ਚ।
ਹੂੰ। ਕੀ ਸਮਝਦੇ ਹੋ ਤੁਸੀਂ ਪਾਈ ਪਾਈ ਜੋੜ ਕੇ ਤੇ ਇਸ ਤਰ੍ਹਾਂ ਦਾ ਮਤਲਬ ਕੰਮ ਸਮਾਨ ਲਿੱਤਾ ਤੇ ਜਦੋਂ
ਹਾਂਜੀ, ਸਮਾਨ ਇਹ ਆ ਵੀ ਮੇਰੇ 6 ਸਾਲ ਬਾਅਦ ਪਰਮਾਤਮਾ ਨੇ ਬੇਟੇ ਦੀ ਦਾਤ ਬਖਸ਼ੀ ਅਤੇ ਉਸ ਤੋਂ ਬਾਅਦ ਮੈਂ ਆਪਣਾ ਇੱਦਾਂ ਬੇਟਾ ਹੋਇਆ ਪ੍ਰੋਗਰਾਮ ਕੀਤਾ ਆ ਮੈਂ, ਅਤੇ 3 ਮਹੀਨਿਆਂ ਬਾਅਦ ਪ੍ਰੋਗਰਾਮ ਕਰਕੇ ਅਤੇ ਮੇਰੇ ਮਤਲਬ ਮੰਮੀ ਹੋਣਾ ਸਾਰਿਆਂ ਨੇ, ਮੇਰੇ ਰਿਸ਼ਤੇਦਾਰਾਂ ਸਮਾਨ ਮੇਰੇ ਬੱਚੇ ਨੂੰ ਪਾਇਆ, ਪੈਸਾ ਮੇਰੇ ਤੋਂ ਹੋਇਆ ਵਾ, ਉਹ ਮੈਂ ਆਪਣਾ ਸਾਰਾ ਸਮੇਟ ਕੇ ਰੱਖਿਆ ਵਾ ਅਤੇ ਮੈਨੂੰ ਇੰਨੀ ਹੈ ਹੀ ਨਹੀਂ ਵੀ ਜਾਂ ਚੋਰ ਆਊਗਾ ਜਾਂ ਮੇਰੇ ਘਰ ਦੇ ਵਿੱਚੋਂ ਇਸ ਤਰ੍ਹਾਂ ਸੇ ਚੋਰੀ ਹੋ ਜੂਗੀ।
ਹੂੰ ਹੂੰ। ਤੇ ਸਮਝਦੇ ਕਿ ਜਿਹੜੇ ਜਿੱਥੇ ਉਹਨੇ ਚੋਰੀ ਕੀਤੀ ਉਹਨੂੰ ਕੋਈ ਪਤਾ ਹੋਊਗਾ ਕਿ ਉਸ ਜਗ੍ਹਾ ਤੇ ਸਮਾਨ ਹੈ ਜਾਂ ਕੀ ਹੈ ਕੋਈ?
ਇਹ ਤਾਂ ਸਰ ਪਤਾ ਨਹੀਂ, ਕਿਉਂਕਿ ਚਾਬੀ ਮੈਂ ਕਬੜ 'ਚ ਹਮੇਸ਼ਾ ਰੱਖਦੀ ਹਾਂ ਆਪਦੀ, ਉੱਥੋਂ ਹੀ ਮੈਂ ਚਾਬੀ ਲੈਣੀ ਆ, ਆਪਦੇ ਕਬੜ 'ਚ ਮੈਂ ਸਮਾਨ ਲੈ ਕੇ ਫਿਰ ਮੈਂ ਚਾਬੀ ਉੱਥੇ ਰੱਖਣੀ ਆ।
ਹੂੰ।
ਬਾਹਰ ਦੇ ਕਿਸੇ ਬੰਦੇ ਨੂੰ ਸਾਡੇ ਪਤਾ ਨਹੀਂ ਵੀ ਮੈਂ ਚਾਬੀ ਕਿੱਥੇ ਹੁੰਦੀ ਆ।
ਕੀ ਸਮਝਦੇ ਕੋਈ ਭੇਤੀ ਵੀ ਹੋ ਸਕਦਾ ਕਿ ਜੇ ਜਿਹਨੂੰ ਪਤਾ ਹੋਵੇ ਕਿ?
ਹੋ ਸਕਦਾ ਜਾਂ ਕੋਈ ਭੇਤੀ ਹੋਵੇ, ਗਾਂਹ ਭੇਤੀ ਨੇ ਗਾਂਹ ਉਹਨਾਂ ਨੂੰ ਦੱਸਿਆ ਹੋਵੇ, ਉਹਨਾਂ ਨੂੰ ਭੇਜਿਆ ਹੋਵੇ, ਹੋ ਸਕਦਾ ਇਹ ਵੀ ਹੋ ਸਕਦਾ ਆ।
ਹੂੰ ਹੂੰ ਹੂੰ।
ਅਤੇ ਬਾਕੀ
ਜੇ ਜਿੱਥੋਂ ਆਇਆ ਉਹ ਗੇਟ, ਮੇਨ ਗੇਟ ਤੋਂ ਆਇਆ, ਕਿੱਥੋਂ ਦੀ ਆਇਆ?
ਮੇਨ ਗੇਟ ਤੋਂ ਸਰ, ਆਹ ਸਾਡਾ ਡੇਅਰੀ ਦਾ ਗੇਟ ਆ ਅਤੇ ਇੱਦਾਂ ਮਾਲਕ ਵੀ ਸਾਡੇ ਉੱਪਰ ਰਹਿੰਦੇ ਆ ਅਤੇ ਮੇਰੇ ਹਸਬੈਂਡ ਇੱਥੇ ਡੇਅਰੀ ਦਾ ਕੰਮ ਕਰਦੇ ਆ।
ਹੂੰ ਹੂੰ ਹੂੰ।
ਅਤੇ।
ਜੀ ਆਪਣਾ?
ਮੇਰਾ ਨਾਮ ਜੱਗਾ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਭਾਜੀ?
ਅਸੀਂ ਇੱਥੋਂ ਰਾਮਨਗਰ ਦੇ ਜੀ।
ਹਾਂਜੀ, ਕੀ ਗੱਲ ਹੋਈ ਭਾਜੀ, ਜਿਹੜੀ ਕੀ ਘਟਨਾ ਹੋਈ ਹੈ?
ਗੱਲ ਇਹ ਦੋ ਰਾਤ 2:30 ਵਜੇ ਦਾ ਟਾਈਮ ਹੈ ਜੀ।
ਹਾਂਜੀ।
ਇੱਦਾਂ ਹੀ ਆਪਣੇ ਮਤਲਬ ਕਿ ਬੇਟੇ ਨੂੰ ਲੈ ਕੇ ਉੱਪਰ ਹੀ ਅਸੀਂ ਬਾਹਰ ਬਰਾਂਡੇ 'ਚ ਹੀ ਪਏ ਹਾਂ।
ਹੂੰ।
ਅੰਦਰ ਸਾਡਾ ਸਾਰਾ ਸਮਾਨ ਬਾਕੀ ਅੰਦਰ ਆ, ਵੀਰ ਮੇਰੇ ਨਾਲ ਤਿੰਨ ਕੰਮ ਕਰਦੇ ਨੇ, ਉਹ ਬਾਹਰ ਸੁੱਤੇ ਹੁੰਦੇ ਨੇ ਇੱਥੇ।
ਹੂੰ। ਹੂੰ।
ਹਾਂਜੀ, ਅਤੇ ਉਹ 2:30 ਦਾ ਟਾਈਮ ਹੈ, ਇਸ ਤਰ੍ਹਾਂ ਉਹ ਆਇਆ ਰਾਤ ਪਹਿਲਾਂ ਦੱਬੇ ਦੱਬੇ, ਸਾਡਾ ਓਪਨ ਜਿਹੜਾ ਬਾਹਰ ਦਾ ਗੇਟ ਵੱਡਾ ਉਹ ਖੁੱਲ੍ਹਾ ਸੀਗਾ।
ਹੂੰ। ਹੂੰ।
ਉਹ ਦੱਬੇ ਦੱਬੇ ਪੈਰੀ ਆਇਆ ਅਤੇ ਦੱਬੇ ਦੱਬੇ ਪੈਰੀ ਇਸ ਤਰ੍ਹਾਂ ਹੀ ਉਹਨੇ ਸਾਡਾ ਬੂਹਾ ਖੋਲ੍ਹਿਆ, ਕੋਈ ਪਤਾ ਨਹੀਂ ਨਾ ਕੋਈ।
ਤੁਸੀਂ ਸੁੱਤੇ ਹੋਏ ਸੀ ਉਦੋਂ?
ਹਾਂਜੀ, ਸੁੱਤੇ ਹਾਂ। ਸਾਡੇ ਬੇਟੇ ਨੂੰ ਥੋੜ੍ਹੀ ਪ੍ਰੋਬਲਮ ਸੀ ਅਤੇ ਅਸੀਂ ਉਹਦੇ ਪਰੇਸ਼ਾਨੀ ਕਰਕੇ ਕਾਫੀ ਦਿਨ ਮਤਲਬ ਕਿ ਇੱਦਾਂ ਪਰੇਸ਼ਾਨ ਹੀ ਰਿਹਾ ਹਾਂ ਅਤੇ ਉਹਦੇ ਕਰਕੇ ਹੀ ਮੇਰੀ ਅੱਖ ਲੱਗ ਗਈ।
ਹੂੰ।
ਚਲੋ ਥੋੜ੍ਹਾ ਜਿਹਾ ਉਹ ਠੀਕ ਹੋਇਆ ਅਤੇ ਸਾਡੀ ਵੀ ਅੱਖ ਲੱਗ ਗਈ ਵੀ ਚੱਲ ਸਾਡਾ ਬੱਚਾ ਸਹੀ ਸਲਾਮਤ ਆ।
ਹੂੰ।
ਅਸੀਂ ਤਾਂ ਆਪਣੇ ਮੂੰਹ ਧਿਆਨ ਪਏ, ਸਾਨੂੰ ਇਹ ਗੱਲ ਦਾ ਪਤਾ ਨਹੀਂ ਵੀ ਸਾਡੇ ਨਾਲ ਆਹ ਕੰਮ ਹੋ ਜਾਣਾ,
ਹੂੰ।
ਕੰਮ ਹੋ ਜਾਣਾ।
ਹੂੰ। ਤੇ ਕੀ ਸਮਝਦੇ ਹੋ, ਇਸ ਤਰ੍ਹਾਂ ਦੀ ਘਟਨਾ ਹੋਣੀ ਕਿੰਨੀ ਕੁ ਮੰਦਭਾਗੀ ਘਟਨਾ ਸਮਝਦੇ ਹੋ?
ਅਤੇ
ਪਾਈ ਪਾਈ ਜੋੜ ਕੇ ਤੇ ਇਸ ਤਰ੍ਹਾਂ ਦਾ ਸਮਾਨ ਬਣਾਇਆ ਹੁੰਦਾ ਤੇ ਚੋਰਾਂ ਵੱਲੋਂ ਮਿੰਟਾਂ 'ਚ ਹੀ ਉਹ ਕਾਂਡ ਕੀਤਾ ਜਾਂਦਾ।
ਇਹ ਇਹ ਤਾਂ ਵੇਖੋ ਜੀ, ਸਾਡੇ ਹੱਥ ਖਰਾਬ ਹੋ ਜਾਂਦੇ ਆ, ਡੇਅਰੀ ਦਾ ਅਸੀਂ ਕੰਮ ਕਰਦੇ, ਪਾਣੀ ਨਾਲ ਉਂਗਲਾਂ ਸਾਡੀਆਂ ਖਰਾਬ ਹੋ ਜਾਂਦੀਆਂ।
ਹੂੰ।
ਅਸੀਂ ਤਾਂ ਰੁਪਈਆ ਰੁਪਈਆ ਜੋੜ ਕੇ ਗਰੀਬਾਂ ਨੇ ਮਸਾਂ ਆਪਣੇ ਜੋਗਾ ਵੀ ਕਰਨਾ ਹੁੰਦਾ। ਸਾਡਾ ਬੱਚਾ ਨਹੀਂ ਠੀਕ, ਅਸੀਂ ਕਮੇਟੀ ਵੀ ਲਿਆਂਦੀ 30,000 ਦੀ ਚੁੱਕ ਕੇ ਇਸੇ ਕਰਕੇ ਵੀ ਅਸੀਂ ਆਪਣੇ ਬੇਟੇ ਨੂੰ ਹੋਸਪਿਟਲ ਲੈ ਕੇ ਜਾਣਾ।
ਹੂੰ। ਹੂੰ।
ਬਾਕੀ ਜੇ ਸਾਨੂੰ ਇਹ ਪਤਾ ਹੁੰਦਾ ਅਸੀਂ ਨਾ ਹੀ ਲਿਆਉਂਦੇ।
ਹੂੰ। ਹੁਣ ਇਸ ਬਾਰੇ ਸਾਰੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਤੁਹਾਡੇ?
ਹਾਂਜੀ, ਮੰਗ ਇਹੋ ਜਿਹੀ ਜੀ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਇਹੋ ਸਾਡੀ ਮੰਗ ਆ ਵੀ ਚਲੋ ਸਾਡੀ ਸੁਣਵਾਈ ਕੀਤੀ ਜਾਵੇ ਗਰੀਬਾਂ ਦੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ? ਹੂੰ।
ਕੰਪਲੇਂਟ ਕੀਤੀ ਹੈ ਜੀ।
ਹੂੰ।
ਤੇ ਹੁਣ ਆਏ ਆ ਮੌਕੇ ਤੇ।
ਕੀ ਕਿਹਾ ਸਰ ਇਹਨਾਂ ਨੇ?
ਹਾਂਜੀ।
ਕੀ ਕੰਪਲੇਂਟ ਕੀਤੀ ਇਹਨਾਂ ਨੇ?
ਇਹਨਾਂ ਕੰਪਲੇਂਟ ਕੀਤੀ ਹੈ ਵੀ ਰਾਤ 2:30 ਵਜੇ ਦੀ ਚੋਰੀ ਹੋ ਗਈ ਹੈ।
ਹੂੰ।
ਤੇ ਮੌਕੇ ਤੇ ਆਏ ਆ, ਮੌਕਾ ਵੇਖ ਕੇ ਤੇ ਡਿਊਟੀ ਅਫਸਰ ਨੂੰ ਬੁਲਾਉਂਦੇ ਆ, ਜੋ ਬਣਦੀ ਕਾਰਵਾਈ ਕਰਾਂਗੇ।
ਕੀ ਕੀ ਦੱਸਿਆ ਸਰ, ਕੀ ਕੀ ਚੋਰੀ ਹੋਇਆ ਕੋਈ?
ਇਹਨਾਂ ਦੀਆਂ ਹੋਈਆਂ ਜੀ ਚਾਰ ਚੇਨੀਆਂ ਹੋਈਆਂ।
ਹੂੰ।
ਤੇ 30,000 ਰੁਪਈਆ ਦੇ ਕਮੇਟੀ ਚੁੱਕੀ ਸੀਗੀ ਬੱਚੇ ਦਾ ਇਲਾਜ ਕਰਵਾਉਣ ਲਈ।
ਹੂੰ।
ਉਹ ਲੈ ਗਏ ਨੇ।
ਹੂੰ। ਤੇ ਸਰ ਕੋਈ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ?
ਤੇ ਹਾਂਜੀ। ਹਾਂਜੀ, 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 ਆਈ ਹੈ।
ਕੋਈ ਸੀ ਹੂੰ।
ਤੇ ਜੋ ਵੀ ਕਾਰਵਾਈ ਬਣਦੀ ਹੈ ਉਹ ਕਰਾਂਗੇ।
ਠੀਕ ਹੈ ਅਫਸਰ ਮਾਮਲਾ ਮੌਕੇ।
ਹਾਂਜੀ, ਹਾਂਜੀ, SHO ਸਾਹਿਬ ਦੇ ਡਿਊਟੀ ਅਫਸਰ ਦੇ ਨੌਲੇਜ ਚ ਲਿਆ।
ਠੀਕ ਹੈ ਜੀ।
ਤਾਂ ਬਣਦੀ ਕਾਰਵਾਈ ਉਹ ਕਰਾਂਗੇ।